ਸਰ, ਕੀ ਨਾਮ ਹੈ ਤੁਹਾਡਾ, ਕਿਹੜਾ ਥਾਣਾ ਹੈ ਤੇ ਕੀ ਮਾਮਲਾ ਹੈ?
ਇੰਸਪੈਕਟਰ ਕੁਲਦੀਪ ਸਿੰਘ ਜੀ, ਐਸਐਚਓ ਕੈਂਟੋਨਮੈਂਟ। ਆਪਾਂ ਨੂੰ ਮੰਗਲਵਾਰ ਰਾਤ ਨੂੰ ਇੱਕ ਇੰਟੀਮੇਸ਼ਨ ਮਿਲੀ ਸੀ ਜੀ, ਆਪਣੇ ਜੋਨੀ ਪ੍ਰਧਾਨ ਨੇ ਭੁੱਚੋ ਮੰਡੀ ਦੇ ਜਿਹੜੇ ਵਸਨੀਕ ਨੇ, ਉਹਨਾਂ ਤੋਂ ਕੋਈ ਪੰਜ ਅਗਿਆਤ ਵਿਅਕਤੀ ਅ, ਵਰਨਾ ਗੱਡੀ ਤੇ ਜਦੋਂ ਉਹ ਐਕਟਿਵਾ ਤੋਂ ਆਪਣੇ ਘਰ ਵੱਲ ਜਾ ਰਹੇ ਸੀ, ਰਾਤ ਨੂੰ ਸਾਢੇ ਬਾਰਾਂ ਦੇ ਕਰੀਬ ਕੁਝ ਪੈਸੇ ਤੇ ਉਹਨਾਂ ਤੇ ਦੋ ਮੋਬਾਈਲ ਫੋਨ ਸਨੈਚ ਕਰਕੇ ਲੈ ਗਏ ਜੀ, ਜਿਸ ਤੋਂ ਬਾਅਦ ਆਪਾਂ ਅ, ਛਿਆਲੀ number F I R register ਕੀਤੀ ਅੰਡਰ ਸੈਕਸ਼ਨ ਤਿੰਨ ਸੌ ਨੌਂ ਬੀਐਨਐਸਐਸ, ਤੇ ਉਹ ਤੋਂ ਬਾਅਦ ਹੁਣ ਆਪਾਂ ਪੰਜ ਬੰਦੇ ਜੀ ਉਹਦੇ ਚ ਕਾਬੂ ਕੀਤੇ ਆ।
ਇਹਨਾਂ ਤੇ ਲੈ ਕੇ ਲੁੱਟ ਨੂੰ ਕੋਈ ਸਮਾਨ ਬਰਾਮਦ ਕੀਤਾ ਜੀ?
ਇਹਨਾਂ ਤੋਂ ਜੀ ਆਪਣਾ ਅੱਠ ਮੋਬਾਈਲ ਫੋਨ, ਪਚਵੰਜਾ ਸੌ ਰੁਪਏ ਬਰਾਮਦ ਹੋਏ ਨੇ ਤੇ ਇੱਕ ਗੱਡੀ ਵਰਨਾ, ਜਿਹਦੇ ਇਹਨਾਂ ਨੇ ਵਾਰਦਾਤ ਨੂੰ ਅੰਜਾਮ ਦਿੱਤਾ ਸੀ।
ਜਿਹੜੇ ਇਸ ਨੇ ਆਪਣੇ ਜਿਹੜੇ ਨੇ ਪੈਸੇ ਲੁੱਟੇ ਸੀ, ਉਹਨਾਂ ਨੇ ਆਪਣੇ ਤੇ ਵੀ ਲਗਾ ਕੇ ਕੀ ਕੀ?
ਹਜੇ ਜੀ ਉਹਨਾਂ ਐਕਚੁਅਲੀ ਇਹਨਾਂ ਨੂੰ ਰਾਤ ਆਪਾਂ ਲੇਟ ਨਾਈਟ ਅਰੈਸਟ ਕੀਤਾ ਹੈ। ਅੱਜ ਇਹਨਾਂ ਦਾ ਰਿਮਾਂਡ ਲੈ ਕੇ ਬਾਕੀ ਪੁੱਛਗਿੱਛ ਕੀਤੀ ਜਾਊਗੀ।
ਇਹਨਾਂ ਨਾਲ ਹੋਰ ਵੀ ਬੰਦੇ ਹੋ ਸਕਦੇ ਜੇ ਇਸ ਮਾਮਲੇ ਵਿੱਚ?
ਨਹੀਂ, ਇਸ ਫਿਲਹਾਲ ਇਸ ਮਾਮਲੇ 'ਚ ਇਹਨਾਂ ਦੇ ਪੰਜ ਹੀ ਬੰਦੇ ਜਿਹੜੇ ਸ਼ਮੂਲੀਅਤ ਸੀ, ਉਹ ਪੰਜੇ ਆਪਾਂ ਅਹ, ਮਤਲਬ ਕਿ ਅਰੈਸਟ ਕਰ ਰਹੇ ਨੇ। ਬਾਕੀ ਅਹ, ਜੇ ਕਿਸੇ ਹੋਰ ਦਾ ਰੋਲ ਸਾਹਮਣੇ ਆਊਗਾ ਤਾਂ ਉਹ ਤੇ ਵੀ ਬਣਦੀ ਕਾਰਵਾਈ ਅਮਲ ਚ ਲਿਆਂਦੀ ਜਾਊਗੀ।
ਲੁੱਟ ਜਿਹੜੇ ਬੰਦੇ ਕੋਲ ਹੋਈ ਹੈ, ਉਹ ਬੰਦਾ ਕਿਉਂ?
ਉਹਨਾਂ ਦੀ ਜੀ ਇੱਥੇ ਆਪਣੇ ਅਹ, ਆਦੇਸ਼ ਦੇ ਕੋਲ ਉਹਨਾਂ ਦੀ ਇੱਕ ਸ਼ਾਪ ਹੈ ਤੇ ਬਾਕੀ ਉਹਨਾਂ ਦਾ ਪ੍ਰਾਪਰਟੀ ਦਾ ਬਿਜ਼ਨਸ ਹੈ।
ਬਹੁਤ।